ਇਹ ਤਾਂ ਇੱਕ ਪਾਕਿਸਤਾਨ ਦਾ ਬਾਰਡਰ ਬਣਾਈ ਬੈਠੇ ਆ। ਪਰਸੋਂ ਹੀ ਕੀ ਹੋਇਆ, ਕਿੰਨੇ ਅਥਰੂ ਗੈਸ ਸਿੱਟੇ ਗਏ ਆ, ਗੋਲੀਆਂ ਮਾਰੀਆਂ ਗਈਆਂ, ਰਬੜ ਦੀਆਂ ਗੋਲੀਆਂ ਮਾਰੀਆਂ, ਜਵਾਨ ਦੀ ਢੂਈ ਚ ਇੰਨੀ ਖੁੱਭ ਗਈ, ਫਿਰ ਅੱਖ ਗਈ ਇੱਕ ਨੌਜਵਾਨ ਦੀ ਕੱਲ ਉੱਥੇ ਅਸੀਂ ਵੇਖ ਕੇ ਆਏ ਆ।
ਇਲੈਕਸ਼ਨ ਆ ਰਹੀਆਂ ਨੇ ਚੌਵੀ ਦੀਆਂ, ਲੱਗਦਾ ਮੋਦੀ ਫਿਰ ਪੰਜਾਬ ਚ ਆਊ ਜਿਸ ਹਿਸਾਬ ਨਾਲ?
ਇਸ ਤੱਕ ਜਿਹੜੇ ਹਿਸਾਬ ਨਾਲ ਹੁਣ ਇਹ ਸਲੂਕ ਕਰ ਰਹੇ ਆ ਸਾਡੇ ਨਾਲ, ਤਾਂ ਅਸੀਂ ਇਹਨਾਂ ਦਾ ਹਰ ਪਿੰਡ ਦੇ ਵਿੱਚ ਇਹਨਾਂ ਦੀ No Entry ਰੱਖਾਂਗੇ।
ਤੇ ਉਦੋਂ ਸਾਡੇ ਤੋਂ ਇੱਕ ਭੁੱਲ ਹੋ ਗਈ, ਜਿਹੜੇ ਅਸੀਂ ਉੱਠ ਖੜੇ ਵੀ ਪੰਤਾਲੀ ਦਿਨਾਂ ਦੇ ਵਿੱਚ ਅਸੀਂ ਦੇਵਾਂਗੇ ਤੁਹਾਨੂੰ ਲਿਖਤੀ ਰੂਪ 'ਚ, ਤੇ ਉਹ ਪੰਤਾਲੀ ਦਿਨ ਕਿੱਥੇ ਆ ਬਾਈ ਜੀ? ਉਦੋਂ ਬਾਅਦ ਤਾਂ ਹੋਰ ਚੀਜ਼ਾਂ ਬਹੁਤ ਐਡ ਕਰਤੀਆਂ ਉਹਦੇ ਨਾਲ।
ਲੋਕ ਤੋੜ ਵੀ ਦੇਣਗੇ, ਮਸ਼ੀਨਾਂ ਨਾਲ ਤੋੜਦੇ, ਪਰ ਕਰਿਆ ਕੀ ਹੈ ਤੁਸੀਂ? ਬੱਜਰੀ ਵੇਖੋ ਕਿੰਨੀ ਕਿੰਨੀ ਪਾਈ ਹੈ ਜਾ ਕੇ। ਬੈਰੀਗੇਟ ਹੁੰਦੇ ਆ, ਊਂ ਲਾ ਲੈਂਦੀ ਹੈ ਪੁਲਿਸ, ਉਹ ਪਾਸੇ ਹੋ ਜਾਂਦੇ ਆ। ਐਡੇ ਐਡੇ ਕਿੱਲ ਠੋਕ ਛੱਡੇ ਆ ਤੁਸੀਂ।
ਜੇ ਲੀਡਰਾਂ ਨੂੰ ਵੀ ਸਾਡੀ ਚੇਤਾਵਨੀ ਹੈ, ਜਿਹੜੇ ਹਰ ਅਕਾਲੀ ਆ ਚਾਹੇ ਕਾਂਗਰਸੀ ਆ, ਕਹਿ ਦਿੰਦੇ ਆ ਅਸੀਂ ਕਿਸਾਨ ਪੱਖੀ ਆ, ਤਾਂ ਹੁਣ ਉਹ ਕਿਉਂ ਨਹੀਂ ਬੋਲ ਰਹੇ? ਸਾਰੇ ਸੁੱਤੇ ਪਏ ਆ।
ਕਹਿੰਦੇ ਆ ਵੀ ਸੌ ਆਪਾਂ ਉਧਰ ਵੇਖਿਆ ਨਹੀਂ, ਜਾਣ ਨਹੀਂ ਦਿੱਤਾ, ਕਹਿੰਦੇ ਸੌ ਡੇਢ ਸੌ ਜਾਣਿਆਂ ਦੀ ਲੱਤ ਬਾਂਹ ਤੋੜਤੀ ਹਰਿਆਣੇ ਵਾਲਿਆਂ ਦੀ ਇਹਨਾਂ ਨੇ।
ਇੱਕ ਬਾਰਡਰ ਮੰਨ ਲਓ ਪਾਕਿਸਤਾਨ ਨਹੀਂ ਇੰਨਾ ਕਰਦਾ ਜੀ, ਹਿੰਦੁਸਤਾਨ ਪਾਕਿਸਤਾਨ ਦਾ ਬਾਰਡਰ ਜਿੰਨਾ ਹਰਿਆਣੇ ਨੇ ਬਣਾ ਛੱਡਿਆ। ਤਿੰਨ ਹਜ਼ਾਰ ਬੰਦਾ ਇਹਨਾਂ ਨੇ ਜੇਲ੍ਹਾਂ 'ਚ ਛੱਡਤਾ। ਅਸੀਂ ਕੱਲ ਉੱਥੇ ਜਾ ਕੇ ਅਥਰੂ ਗੈਸ ਮੁੰਡੇ ਦੀ ਅੱਖ, ਇੱਕ ਦੇ ਪੱਟ, ਇੱਕ ਦੀ ਬਾਂਹ, ਢੂਈ ਦੇ ਵਿੱਚ ਦੀ ਇੰਨਾ ਖੁੱਭ ਗਿਆ।
ਤਾਂ ਕਿਸਾਨ ਜਿੱਥੇ ਲਗਾਤਾਰ ਚੌਥੇ ਦਿਨ ਤੋਂ ਧਰਨੇ ਤੇ ਚੱਲ ਰਹੇ ਨੇ, ਤਾਂ ਉੱਥੇ ਹੀ ਕਿਸਾਨਾਂ ਨੇ ਆਪਣਾ ਮਿੰਨੀ ਘਰ ਵੀ ਬਣਾ ਰੱਖਿਆ। ਤਾਂ ਪਹਿਲਾਂ ਤਸਵੀਰ ਦਿਖਾ ਦੇਣਾ ਤੁਹਾਨੂੰ, ਇੱਕ ਟਰੈਕਟਰ ਦੇ ਵਿੱਚ ਜਿਹੜੀ ਸਾਰੀ ਸੁਵਿਧਾ ਉਪਲਬਧ ਕਰ ਰੱਖੀ ਹੈ। ਕਿਸ ਤਰੀਕੇ ਦੇਖਦੇ ਹੋ ਭਾਜੀ, ਕਿਸ ਤਰੀਕੇ ਟਰਾਲੀ ਹੈ ਜਿਹੜੀ ਤਿਆਰ ਕੀਤੀ ਤੇ ਅੱਜ ਕਿਸਾਨ ਜਿਹੜਾ ਆਰਾਮ ਦੀ ਉਰੇ ਨੀਂਦ ਵੀ ਫਰਮਾ ਰਿਹਾ?
ਇਹ ਜੀ ਅਸੀਂ ਇਹਨੂੰ ਦਿੱਲੀ ਅੰਦੋਲਨ ਤੋਂ ਬਾਅਦ ਨਾਲ ਦੀ ਨਾਲ ਤਿਆਰ ਕਰ ਲਿਆ ਸੀਗਾ, ਤੇ ਜਿੱਥੇ ਕਿਤੇ ਧਰਨਾ ਮੁਜ਼ਾਹਰਾ ਹੁੰਦਾ ਐਸੇ ਤੱਕ ਹਰ ਵੇਲੇ ਤਿਆਰ ਬਰ ਤਿਆਰ ਹੈ, ਤੇ ਅਸੀਂ ਟਰੈਕਟਰ ਨੂੰ ਸੈਲਫ ਮਾਰਨੀ, ਆਪਦੀ ਫੌਜ ਪਾਉਣੀ ਤੇ ਚੱਲ ਪੈਣਾ ਉਧਰ ਨੂੰ ਬਸ।
ਤਾਂ ਪਰ ਅਸੀਂ ਕਹਿ ਦਈਏ ਕਿ ਲੋਕ ਤਾਂ ਕਹਿੰਦੇ ਨੇ ਵੀ ਕਿਸਾਨ ਤਾਂ ਜੀ ਆਰਾਮ ਲੈਂਦੇ ਨੇ, ਇੱਕ ਪਾਸੇ ਧਰਨਾ ਵੀ ਚੱਲ ਰਿਹਾ।
ਐਂ ਕਰੇ ਜਿਹੜਾ ਸਰਕਾਰ ਦਾ ਕਿੱਡੇ ਵੱਡਾ ਲੀਡਰ ਹੈ, ਉਹ ਇੱਕ ਦਿਨ ਗੱਦਿਆਂ ਤੇ ਪੈ ਕੇ ਵੇਖੇ, ਉਹਨੂੰ ਦੱਸਾਂਗੇ ਅਸੀਂ ਵੀ ਕਿਸਾਨ ਆਰਾਮ ਲੈਂਦਾ ਤੇ ਜਾਂ ਕਿਸਾਨ ਕੀ ਕਰਦਾ। ਇੱਥੇ ਆ ਕੇ ਕਰਾਵੇ ਰਾਤ, ਜਿੰਨੇ ਪੈਸੇ ਕਹੂਗਾ ਅਸੀਂ ਦੇਵਾਂਗੇ ਆਪਦੀ ਜੇਬ ਚੋਂ ਉਹਨੂੰ, ਪਵੇ ਇੱਥੇ ਆ ਕੇ।
ਤਾਂ ਕਿਸਾਨਾਂ ਦਾ ਸੰਘਰਸ਼ ਵੀ ਬੜਾ ਵੱਡਾ ਹੈ।
ਕਰਨਾ ਪੈਂਦਾ ਸੰਘਰਸ਼ ਸਾਡੇ ਹਿੱਸੇ ਆਇਆ ਵੈ। ਜੇ ਅਸੀਂ ਆਪਦੀ ਜਵਾਨੀ ਨੂੰ, ਕਿਸਾਨੀ ਨੂੰ, ਆਉਣ ਵਾਲੀਆਂ ਨਸਲਾਂ ਨੂੰ ਬਚਾਉਣਾ ਤਾਂ ਸੰਘਰਸ਼ ਸਾਡੇ ਲਈ ਜ਼ਿੰਦਗੀ 'ਚ ਅਹਿਮ ਜ਼ਰੂਰੀ ਹੈ। ਚੱਲਦੇ ਰਹਿਣਗੇ ਤੇ ਕਰਦੇ ਰਵਾਂਗੇ।
ਤਾਂ ਲੋਕ ਨੇ ਜਿਹੜਾ ਸੋਸ਼ਲ ਮੀਡੀਆ ਤੇ ਕਿਸਾਨ ਨੂੰ ਸਵਾਦ ਲੈਂਦੇ ਦੇਖਦੇ ਆ, ਪਰ ਕਦੇ ਮਿਹਨਤ ਕਰਦੇ ਨਹੀਂ ਦੇਖਦੇ।
ਉਹ ਫਿਰ ਬਹੁਤ ਪ੍ਰਕਾਰ ਦੇ ਲੋਕ, ਤੁਹਾਨੂੰ ਪਤਾ ਪੰਜੇ ਉਂਗਲਾਂ ਇੱਕੋ ਜਿਹੀਆਂ ਨਾ ਹੁੰਦੀਆਂ ਗਾ, ਇਸ ਚੀਜ਼ ਦਾ ਰੌਲਾ।
ਸਹੀ ਹੈ, ਤਾਂ ਕਿਸਾਨ ਸਟਰਗਲ ਵੀ ਬਹੁਤ ਕਰਦਾ ਜੀ ਕਦੇ।
ਹਾਂ, ਕਰਨਾ ਚਾਹੀਦਾ। ਅਸੀਂ ਇਸ ਜਿਹੜੀ ਧਰਤੀ ਤੇ ਜਨਮ ਲਿਆ, ਅਸੀਂ ਕੁਛ ਨਾ ਕੁਛ ਇੱਥੋਂ ਕਰਕੇ ਜਾਈਏ, ਕਿਸੇ ਲਈ ਕੁਛ ਨਾ ਕੁਛ ਕਰਕੇ ਵਿਖਾਈਏ, ਸਾਨੂੰ ਦੁਨੀਆ ਯਾਦ ਕਰੇ ਆਉਣ ਵਾਲੇ ਸਮੇਂ 'ਚ।
ਤਾਂ ਜਿਸ ਤਰੀਕੇ ਲਗਾਤਾਰ ਸਰਕਾਰ ਦਾ ਚੱਲ ਰਿਹਾ, ਹਰਿਆਣਾ ਸਰਕਾਰ ਦੀ ਗੱਲ ਕਰੀਏ ਜਾਂ ਪੰਜਾਬ ਸਰਕਾਰ ਦੀ ਗੱਲ ਕਰੀਏ, ਤਾਂ ਬਾਰਡਰ ਨੂੰ ਇੱਕ ਅਸੀਂ ਕਹਿ ਦਈਏ ਤਾਂ ਚਾਰ ਘੇਰਿਆਂ 'ਚ ਬੰਦ ਕਰਤਾ ਪੰਜਾਬ ਨੂੰ, ਕੱਲਾ ਪੰਜਾਬ ਹੀ ਅਸੀਂ।
ਦੇਖੋ ਜੀ, ਇਹ ਤਾਂ ਇੱਕ ਪਾਕਿਸਤਾਨ ਦਾ ਬਾਰਡਰ ਬਣਾਈ ਬੈਠਿਆ। ਹਰ ਇੱਕ ਥਾਂ ਦੇ ਉੱਤੇ ਪੀਸਫੁਲ ਅੰਦੋਲਨ ਤੁਸੀਂ ਕਰ ਸਕਦੇ ਹੋ, ਸ਼ਾਂਤਮਈ ਜਿੱਥੇ ਮਰਜ਼ੀ ਕਰ ਸਕਦੇ ਆ। ਤੇ ਸਰਕਾਰ ਦੇਖੋ, ਇੱਥੇ ਪਰਸੋਂ ਹੀ ਕੀ ਹੋਇਆ, ਕਿੰਨੇ ਅੱਥਰੂ ਗੈਸ ਸਿੱਟੇ ਗਏ ਆ, ਗੋਲੀਆਂ ਮਾਰੀਆਂ ਗਈਆਂ, ਰਬੜ ਦੀਆਂ ਗੋਲੀਆਂ ਮਾਰੀਆਂ, ਜਵਾਨ ਦੀ ਢੂਈ 'ਚ ਇੰਨੀ ਖੁੱਭ ਗਈ, ਫੱਟੜ ਕਰਤਾ। ਅੱਖ ਗਈ ਇੱਕ ਨੌਜਵਾਨ ਦੀ ਕੱਲ ਉੱਥੇ ਅਸੀਂ ਵੇਖ ਕੇ ਆਏ ਆ, ਪਰ ਜਜ਼ਬਾ ਉਹਦਾ ਇੰਨਾ, ਉਹਨੂੰ ਮਿੰਨਤਾਂ ਕਰ ਰਿਹਾ, ਪਿੰਡੋਂ ਵੀ ਫੋਨ ਕਰ ਰਿਹਾ, ਉਹ ਕਹਿੰਦਾ ਅੱਖ ਜਾਂਦੀ ਕਿ ਮੇਰੀ ਜਾਨ ਵੀ ਜਾਵੇ ਪਰ ਮੈਂ ਜਿੱਤ ਕੇ ਨਿਕਲਣਾ, ਤੋਂ ਪਿੰਡ ਨਹੀਂ ਜਾਣਾ।
ਸਰਕਾਰਾਂ ਇਹ ਚੀਜ਼ਾਂ ਦੇਖਦੀਆਂ ਕਿਉਂ ਨਹੀਂ? ਇੱਕ ਪਾਸੇ ਤਾਂ ਕਹਿੰਦੇ ਅਸੀਂ ਪੰਜਾਬ ਦੇ ਨਾਲ ਆ ਜੀ, ਦੋ ਪਰਸੈਂਟ ਵਾਲਿਆਂ ਨੇ ਜੀ ਇਹ ਕਰ ਰੱਖਿਆ, ਤਾਂ ਪਰ ਇਹਨਾਂ ਚੀਜ਼ਾਂ ਨੂੰ ਆ ਕੇ ਕਿਵੇਂ ਦੇਖ?
ਦੇਖੋ ਜੀ, ਕੋਈ ਵੀ ਆ ਜਦੋਂ ਸੱਤਾ ਦੀ ਲੈਣੀ ਹੁੰਦੀ ਆ ਸੱਤਾ ਉਹਨੇ, ਉਦੋਂ ਬਹੁਤ ਕੁਛ ਕਰਦਾ, ਪਰ ਜੋ ਕੁਰਸੀ ਤੇ ਬਹਿ ਜਾਂਦਾ ਨਾ, ਉਦੋਂ ਸਭ ਕੁਛ ਕੀੜੇ ਮਕੌੜੇ ਦੀ ਭੁੱਲ ਜਾਂਦੇ ਆ, ਉਹ ਚੀਜ਼ਾਂ ਜਿਹੜੀਆਂ ਥੱਲੋਂ ਕਰਕੇ ਆਏ ਹੁੰਦੇ ਆ।
ਤਾਂ ਇਲੈਕਸ਼ਨ ਆ ਰਹੀਆਂ ਨੇ ਚੌਵੀ ਦੀਆਂ, ਲੱਗਦਾ ਮੋਦੀ ਫਿਰ ਪੰਜਾਬ ਚ ਆਊ ਜਿਸ ਹਿਸਾਬ ਨਾਲ ਹੁਣ ਗੋਲੀਆਂ?
ਇਸ ਤੱਕ ਜਿਹੜੇ ਹਿਸਾਬ ਨਾਲ ਹੁਣ ਇਹ ਸਲੂਕ ਕਰ ਰਹੇ ਆ ਸਾਡੇ ਨਾਲ, ਤਾਂ ਅਸੀਂ ਇਹਨਾਂ ਦਾ ਹਰ ਪਿੰਡ ਦੇ ਵਿੱਚ ਇਹਨਾਂ ਦੀ No Entry ਰੱਖਾਂਗੇ, ਕਿਸੇ ਪਿੰਡ ਦੇ ਵਿੱਚ ਇਹਨਾਂ ਨੂੰ ਅਸੀਂ ਐਂਟਰ ਨਹੀਂ ਕਰਨ ਦੇਵਾਂਗੇ। ਤਾਂ ਦੂਜੇ ਲੀਡਰਾਂ ਨੂੰ ਵੀ ਸਾਡੀ ਚੇਤਾਵਨੀ ਹੈ, ਜਿਹੜੇ ਹਰ ਅਕਾਲੀ ਹੈ ਚਾਹੇ ਕਾਂਗਰਸੀ ਹੈ, ਕਹਿ ਦਿੰਦੇ ਅਸੀਂ ਕਿਸਾਨ ਪੱਖੀ ਆ, ਤਾਂ ਹੁਣ ਉਹ ਕਿਉਂ ਨਹੀਂ ਬੋਲ ਰਹੇ? ਸਾਰੇ ਸੁੱਤੇ ਪਏ ਆ, ਹੁਣ ਉਹ ਬੋਲਣ ਖੜਨ ਸਾਡੇ ਨਾਲ ਆ ਕੇ। ਤਾਂ ਇਸ ਕਰਕੇ ਕਿਉਂਕਿ ਸਾਰੇ ਦੁਸ਼ਮਣਾਂ ਪਹਿਲਾਂ ਵੀ ਜਦੋਂ ਅਕਾਲੀ ਸਰਕਾਰ ਸੀ ਉਦੋਂ ਉਹਨਾਂ ਨੇ ਚੰਡੀਗੜ੍ਹ ਦੇ ਵਿੱਚ ਕਿਸੇ ਵੀ ਜਥੇਬੰਦੀ ਦੀ No Entry ਰੱਖੀ ਸੀ। ਉਸੇ ਤਰ੍ਹਾਂ ਹੁਣ ਇਹ BJP ਸਰਕਾਰ ਵੱਲੋਂ ਵੀ ਇੱਕ ਪੂਰੇ ਬੈਰੀਕੇਡਿੰਗ ਕਰਕੇ ਜਿਹੜਾ ਪੰਜਾਬ ਨੂੰ ਸੀਲ ਕਰ ਛੱਡਿਆ ਵੀ ਕੋਈ ਵੀ ਦਿੱਲੀ ਨਾ ਆਵੇ, ਕਿਉਂਕਿ ਦਿੱਲੀ ਸਾਡੀ ਰਾਜਧਾਨੀ ਹੈ, ਸਾਡਾ ਹੱਕ ਬਣਦਾ ਅਸੀਂ ਜਾ ਕੇ ਉੱਥੇ ਅੰਦੋਲਨ ਕਰਕੇ ਅਸੀਂ ਆਪਦੇ ਜਿਹੜੇ ਹੱਕ ਆ ਮੰਗ ਸਕੀਏ। ਤਾਂ ਇਸੇ ਤਰ੍ਹਾਂ ਫਿਰ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਇਹਨਾਂ ਨੂੰ ਵੀ ਪਿੰਡਾਂ ਦੇ ਵਿੱਚ ਇਸੇ ਤਰ੍ਹਾਂ ਬੈਰੀਕੇਡ ਕਰਕੇ ਰੋਕਾਂਗੇ।
ਤਾਂ ਪਹਿਲਾਂ ਵੀ BJP ਦਾ ਵਿਰੋਧ ਹੋਇਆ ਸੀ, ਤਾਂ ਤੁਸੀਂ ਵੀ ਕਿਸੇ ਵਿਰੋਧ ਦੇ ਵਿੱਚ?
BJP ਦਾ ਅਸੀਂ ਪਹਿਲਾਂ ਜਦੋਂ ਦਿੱਲੀ ਅੰਦੋਲਨ ਚੱਲਦਾ ਸੀ ਉਦੋਂ ਵੀ BJP ਦੀ No Entry ਰੱਖੀ ਸੀ। ਜਿਹੜਾ ਹਬੋਰ ਵਾਲਾ ਐਮ ਐਲ ਏ ਆ ਉਹਦੇ ਕੱਪੜੇ ਪਾੜੇ ਗਏ ਸੀ ਮਲੋਟ ਦੇ ਵਿੱਚ ਨਰੰਗ ਦੇ, ਉਹ ਹਜੇ ਵੀ ਪਰਚੇ ਚੱਲ ਰਹੇ ਆ ਸਾਡੇ ਤੇ। ਭਲਾਂ ਦੀ ਸਰਕਾਰ ਨੇ ਜਿਹੜਾ ਤੁਸੀਂ ਕਹਿੰਦੇ ਆ ਨਾ ਵੀ ਇਹਨਾਂ ਨੇ ਲਿਖਤੀ ਦੇ ਦਾ ਮੀਟਿੰਗਾਂ 'ਚ ਮੰਨ ਗਏ, ਉਹ ਸਾਰੇ ਪਰਚੇ ਮੰਨੇ ਸੀ, ਡਿਊਟੀ ਦੇ ਪਰਚੇ, ਹੋਰ ਵੀ ਜਿੰਨੇ ਵੀ ਪਰਚੇ ਅੰਦੋਲਨ ਦੌਰਾਨ ਹੋਏ ਆ ਵੀ ਸਰਕਾਰ ਵਾਪਸ ਲਊਗੀ, ਤਾਂ ਹਜੇ ਵੀ ਸਾਡੇ ਜਿਹੜੇ ਹਰਿਆਣੇ ਦੇ ਵੀਰਾਂ ਦੇ ਹਜੇ ਵੀ ਟਰੈਕਟਰ ਆ ਜਿਹੜੇ ਥਾਣਿਆਂ ਦੇ ਵਿੱਚ ਖੜੇ ਆ। ਸਰਕਾਰਾਂ ਇਹ ਕਹਿ ਕੇ ਮੁੱਕਰ ਜਾਂਦੀਆਂ, ਬਿਆਨ ਦੇ ਲਿਖਤੀ ਰੂਪ ਦੇ ਵਿੱਚ ਦੇ ਕੇ ਮੁੱਕਰ ਜਾਂਦੀਆਂ, ਪਰ ਇਸ ਵਾਰ ਨਹੀਂ ਇਹਨਾਂ ਨੂੰ ਇਸ ਤਰ੍ਹਾਂ ਕਰਨ ਦਿੱਤਾ ਜਾਊ।
ਤਾਂ ਇੱਕ ਪਾਸੇ ਜੈ ਜਵਾਨ ਜੈ ਕਿਸਾਨ ਦੇ ਨਾਰੇ ਲੱਗਦੇ ਆ, ਤਾਂ ਨੌਜਵਾਨ ਯੂਥ ਵੀ ਮੌਜੂਦ ਹੈ। ਕਿਸ ਤਰੀਕੇ ਦੇਖਦੇ ਹੋ ਕਿ ਲੱਗਦਾ ਵੀ ਇਸੇ ਤਰ੍ਹਾਂ ਇੱਕ ਪਾਸੇ ਦਾ ਨਾਰਾ ਲੱਗਦਾ ਜੈ ਜਵਾਨ ਜੈ ਕਿਸਾਨ ਤੇ ਦੂਜੇ ਪਾਸੇ ਬਾਰਡਰ ਤੇ ਜਿਹੜੇ ਜਵਾਨ ਨੇ ਤਾਂ ਉਹੀ ਪੰਜਾਬ ਤੇ ਹਮਲਾ ਕਰ ਰਹੇ ਨੇ?
ਦੇਖੋ ਜੀ, ਸਾਡੀਆਂ ਮਾਵਾਂ ਨੇ, ਸਾਡੇ ਪਿਓਾਂ ਨੇ ਉਹ ਪਾਲੇ ਐ, ਉਹਨਾਂ ਨੂੰ ਪੜ੍ਹਾਇਆ ਲਿਖਾਇਆ ਤੇ ਡਿਊਟੀਆਂ ਤੇ ਚਾੜ੍ਹ ਤੇ। ਕੋਈ ਆਰਮੀ 'ਚ ਜਾ ਵੜਿਆ, ਕੋਈ ਸੀ ਆਰ ਪੀ 'ਚ ਜਾ ਵੜਿਆ, ਠੀਕ ਹੈ, ਉਹ ਖੜ੍ਹ ਗਏ। ਅਸੀਂ ਤਾਂ ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਭਰਾਵੋ ਵੀ ਤੁਸੀਂ ਇਹ ਤਾਂ ਤੁਹਾਡੇ ਤੁਹਾਨੂੰ ਇਹਨਾਂ ਨੇ ਗੁਲਾਮ ਬਣਾ ਲਿਆ, ਤੁਸੀਂ ਤਾਂ ਸੋਚੋ ਯਾਰ ਅਸੀਂ ਤੁਹਾਡੇ ਭਰਾ ਐ, ਸਾਡੇ ਧੀਆਂ ਪੁੱਤਾਂ ਤੁਸੀਂ, ਤੇ ਸਾਡੇ ਤੇ ਤੁਸੀਂ ਗੋਲੀਆਂ, ਇਹਨਾਂ ਦੇ ਆਰਡਰ ਹੈ, ਇਹਨਾਂ ਦੇ ਆਰਡਰ ਹੀ ਰਹਿ ਜਾਣੇ ਆ। ਇਹ ਪੰਜ ਸਾਲ ਲਈ ਹੈ, ਤੁਸੀਂ ਆਪਦੀ ਡਿਊਟੀ ਫੁੱਲ ਕਰਕੇ ਜਾਣੀ ਹੈ। ਕੱਲ੍ਹ ਨੂੰ ਹੋਰ ਜੰਮ ਪਊਗਾ, ਤੁਹਾਨੂੰ ਤਾਂ ਗੁਲਾਮ ਬਣਾ ਕੇ ਰੱਖ ਲਿਆ ਇਹਨਾਂ ਨੇ, ਠੀਕ ਹੈ। ਕੱਲ੍ਹ ਨੂੰ ਹੋਰ ਆ ਜਾਊਗਾ, ਮੋਦੀ ਨੇ ਤਾਂ ਜਾਣਾ ਹੀ ਇੱਕ ਦਿਨ, ਸਾਰੀ ਉਮਰ ਤਾਂ ਰਹਿਣਾ ਨਹੀਂ, ਕਿਸੇ ਨੇ ਨਹੀਂ ਰਹਿਣਾ।
ਕੱਲ ਮੀਟਿੰਗ ਦੇ ਵਿੱਚ ਐਮਐਸਪੀ ਨੂੰ ਲੈ ਕੇ ਮਾਮਲਾ ਭਖ ਰਿਹਾ ਸੀ, ਸਾਰੀਆਂ ਮੰਗਾਂ ਤਾਂ ਕਹਿੰਦੇ ਮੰਨ ਲਿਆ ਜੀ, ਪਰ ਐਮਐਸਪੀ ਨੂੰ ਲੈ ਕੇ ਉਹ ਕਹਿੰਦੇ ਜੀ, ਕਿਸਾਨ ਕਹਿੰਦੇ ਨੇ ਵੀ ਤੁਰੰਤ ਜਿਹੜਾ ਕਾਨੂੰਨ ਲਾਗੂ ਕੀਤਾ ਜਾਵੇ, ਤਾਂ ਦੂਜੇ ਪਾਸੇ ਕਹਿੰਦੇ ਸਮਾਂ ਲੱਗੂ। ਕੀ ਲੱਗਦਾ ਵੀ ਇਹ ਸਮੇਂ ਨਾਲ ਇੱਕ ਪਾਸੇ ਚੋਣਾਂ ਤੇ ਦੂਜੇ ਪਾਸੇ ਇਦਾਂ ਦੀਆਂ ਗੱਲਾਂ?
ਬਾਈ ਜੀ, ਜਦੋਂ ਨਾ ਇੱਕੀ ਦੇ ਵਿੱਚ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਨ ਤੇ ਮੋਦੀ ਨੇ ਐਲਾਨ ਕਰਤਾ ਸੀਗਾ ਵੀ ਮੈਥੋਂ ਕੋਈ ਮੇਰੀ ਪ੍ਰਤਿਗਿਆ 'ਚ ਕੋਈ ਕਮੀ ਰਹਿ ਗਈ, ਠੀਕ ਹੈ, ਤੇ ਉਦੋਂ ਸਾਡੇ ਤੋਂ ਇੱਕ ਭੁੱਲ ਹੋ ਗਈ ਜਿਹੜੇ ਅਸੀਂ ਉੱਠ ਖੜ੍ਹੇ ਵੀ ਪੰਤਾਲੀ ਦਿਨਾਂ ਦੇ ਵਿੱਚ ਅਸੀਂ ਦੇਵਾਂਗੇ ਤੁਹਾਨੂੰ ਲਿਖਤੀ ਰੂਪ 'ਚ, ਤੇ ਹੁਣ ਵੀ ਇਹ ਕਹਿੰਦੇ ਤੁਰੰਤ ਅਸੀਂ ਲਿਖ ਨਹੀਂ ਸਕਦੇ, ਤੇ ਉਹ ਪੰਤਾਲੀ ਦਿਨ ਕਿੱਥੇ ਆ ਬਾਈ ਜੀ? ਉਦੋਂ ਬਾਅਦ ਇਹਨਾਂ ਨੇ ਫੱਟੇ ਚੱਕਦੇ ਜਮਾਂ, ਉਦੋਂ ਬਾਅਦ ਤਾਂ ਹੋਰ ਚੀਜ਼ਾਂ ਬਹੁਤ ਐਡ ਕਰਤੀਆਂ ਉਹਦੇ ਨਾਲ।
ਤਾਂ ਖੱਟੜ ਨੂੰ ਕਿਸ ਤਰੀਕੇ ਦੇਖਦੇ ਹੋ, ਜਿਸ ਤਰੀਕੇ ਹਮਲਾ ਕਰਵਾ ਰਿਹਾ ਪੰਜਾਬੀਆਂ ਤੇ, ਕੀ ਲੱਗਦਾ ਨਹੀਂ ਪੰਜਾਬ ਪੰਜਾਬੀਆਂ ਨਾਲ ਵਿਤਕਰਾ ਕੀਤਾ ਜਾ ਰਿਹਾ?
ਬਹੁਤ ਮਾੜੀ ਉਹਦੀ ਬਿਆਨਬਾਜ਼ੀ ਹੈ, ਹਕਾਰਿਆ ਹੋਇਆ ਮੁੱਖ ਮੰਤਰੀ ਹੈ। ਤੇ ਮੈਂ ਤਾਂ ਹਰਿਆਣੇ ਵਾਲੇ ਵੀਰਾਂ ਨੂੰ ਕਹੂੰਗਾ ਡਾਂਗ ਫੇਰੋ ਬਾਈ ਜੀ, ਐਂ ਨਹੀਂ ਚੱਲਣਾ ਕੰਮ ਜਿਵੇਂ ਤੁਹਾਡੇ ਤੇ ਫੇਰੀ ਜਾਂਦੇ ਯਾਰ। ਕਹਿੰਦੇ ਆ ਵੀ ਸੌ ਆਪਾਂ ਉਧਰ ਵੇਖਿਆ ਨਹੀਂ, ਜਾਣ ਨਹੀਂ ਦਿੱਤਾ, ਕਹਿੰਦੇ ਸੌ ਡੂਢ ਸੌ ਜਾਣਿਆਂ ਦੀ ਲੱਤ ਬਾਂਹ ਤੋੜਤੀ ਹਰਿਆਣੇ ਵਾਲਿਆਂ ਦੀ ਇਹਨਾਂ ਨੇ। ਉਹ ਖੱਟੜ ਨੂੰ ਬਣਾਇਆ ਉਹ ਹਰਿਆਣੇ ਵਾਲਿਆਂ ਨੇ ਹੀ ਹੈ, ਵੋਟਾਂ ਪਾਈਆਂ। ਹੁਣ ਕਿੱਥੇ ਮਰ ਗਏ ਹਮਾਇਤੀ ਜਾਂ ਉਹਨਾਂ ਦੇ ਜੇ ਭਾਈਵਾਲ ਚਟਾਲੇ ਚਟੂਲੇ ਕਿੱਥੇ ਮਰ ਗਏ? ਹੁਣ ਕਿੱਥੇ ਆ ਜਿਹੜੇ ਕਹਿੰਦੇ ਅਸੀਂ ਕਿਸਾਨ ਦੇ ਪੁੱਤ ਐ, ਦੇਵੀ ਲਾਲ ਸੀ ਤਾਊ ਸਾਡਾ, ਕਿੱਥੇ ਆ ਉਹ? ਹੈਂ,
ਤਿੰਨ ਹਜ਼ਾਰ ਬੰਦਾ ਬਈ ਕੱਲ ਅਬੇ ਮੰਨੂ ਜੀ ਬੈਠੇ ਸੀ ਇੱਥੇ, ਪ੍ਰੈਸ ਕਰਕੇ ਗਏ ਆ, ਤਿੰਨ ਹਜ਼ਾਰ ਬੰਦਾ ਇਹਨਾਂ ਨੇ ਜੇਲ੍ਹਾਂ 'ਚ ਛੱਡਤਾ। ਤੇ ਜਿਹੜੇ ਬੰਦੇ ਜੇਲ੍ਹਾਂ 'ਚ ਸਿੱਟੇ ਉਹਨਾਂ ਦੇ ਘਰੇ ਜਦੋਂ ਅਥਰੂ ਗੈਸ ਦੇ ਸਿੱਟੇ ਨਾ ਗੋਲੇ, ਪਸ਼ੂਆਂ ਦੇ ਵੀ ਨੁਕਸਾਨ ਆ। ਖੁਦ ਤੁਸੀਂ ਜਾ ਕੇ ਇੰਟਰਵਿਊ ਲੈ ਸਕਦੇ ਹੋ।
ਤਾਂ ਲੋਕਾਂ ਨਾਲ ਇਦਾਂ ਧੱਕਾ ਕਰਕੇ ਸਰਕਾਰਾਂ ਨੂੰ ਕੀ ਮਿਲਦਾ? ਸਰਕਾਰਾਂ ਬੈਠੇ ਨੇ ਕਿਸਾਨ ਅੱਜ, ਇੱਕ ਪਾਸੇ ਦਾ ਕਿਸਾਨ ਜਿਹੜੇ ਅੰਨਦਾਤਾ ਨੇਗੇ, ਲੋਕਾਂ ਦੇ ਘਰ ਤੱਕ ਅੰਨ ਪਹੁੰਚਾਉਂਦੇ ਨੇ, ਤਾਂ ਦੂਜੇ ਪਾਸੇ ਕਿਸਾਨਾਂ ਨੂੰ ਐਵੇਂ ਰੋਲਿਆ ਜਾਂਦਾ।
ਬਾਈ ਜੀ, ਸਰਕਾਰਾਂ ਲੋਕ ਹੀ ਬਣਾਉਂਦੇ ਆ, ਲੋਕਤੰਤਰ ਦਾ ਝਕਾਨ ਹੋ ਰਿਹਾ। ਇਹ ਜਿਹੜੇ ਬੈਰੀਗੇਟ ਆ, ਇਹ ਕੋਈ ਐਂ ਟੁੱਟਣ ਵਾਲੇ ਨਹੀਂ, ਮਤਲਬ ਤੋੜ ਲੋਕ ਤੋੜ ਵੀ ਦੇਣਗੇ, ਮਸ਼ੀਨਾਂ ਨਾਲ ਤੋੜਦੇ, ਪਰ ਕਰਿਆ ਕੀ ਆ ਤੁਸੀਂ? ਬੱਜਰੀ ਵੇਖੋ ਕਿੰਨੀ ਕਿੰਨੀ ਪਈ ਹੈ ਜਾ ਕੇ। ਬੈਰੀਗੇਟ ਹੁੰਦੇ ਆ, ਊਂ ਲਾ ਲੈਂਦੀ ਆ ਪੁਲਿਸ, ਉਹ ਪਾਸੇ ਹੋ ਜਾਂਦੇ ਆ। ਐਡੇ ਐਡੇ ਕਿੱਲ ਠੋਕ ਛੱਡੇ ਆ ਬਈ। ਅਸੀਂ ਕੱਲ੍ਹ ਉੱਥੇ ਜਾ ਕੇ ਅਥਰੂ ਗੈਸ ਮੁੰਡੇ ਦੀ ਅੱਖ, ਇੱਕ ਦੇ ਪੱਟ, ਇੱਕ ਦੀ ਬਾਂਹ, ਢੂਈ ਦੇ ਵਿੱਚ ਦੀ ਇੰਨਾ ਖੁੱਭ ਗਿਆ। ਤੇ ਕੱਲ੍ਹ ਸੁਬਾਹ ਵਿਖਾ ਕੇ ਗਿਆ ਪ੍ਰੈਸ ਦੇ ਸਾਹਮਣੇ, ਐਲ ਜੀ ਵਾਲੇ ਰੌਂਦ ਨਹੀਂ ਹੁੰਦੇ ਜਿਹੜੇ ਆਪਣੇ ਬਾਰਾਂ ਬੋਰ ਵਾਲੇ, ਉਹ ਖੁਦ ਵਿਖਾ ਕੇ ਗਏ ਇੱਥੇ ਆ ਕੇ।
ਦੁਸ਼ਮਣ ਤਾਂ ਨਹੀਂ ਲੱਗਦੇ ਅੱਜ ਪੰਜਾਬੀ?
ਹਾਂ, ਇੱਕ ਬਾਰਡਰ ਮਤਲਬ ਪਾਕਿਸਤਾਨ ਨਹੀਂ ਇੰਨਾ ਕਰਦਾ ਜੀ, ਹਿੰਦੁਸਤਾਨ ਪਾਕਿਸਤਾਨ ਦਾ ਬਾਰਡਰ ਜਿੰਨਾ ਹਰਿਆਣੇ ਨੇ ਬਣਾ ਛੱਡਿਆ ਜੀ।
ਉਹਨੇ ਇੰਨਾ ਹੈ ਨਹੀਂ ਉੱਥੇ ਵੀ, ਇੰਨਾ ਤਾਂ ਪਾਕਿਸਤਾਨ ਦੇ ਬਾਰਡਰ ਤੇ ਵੀ ਆਪਾਂ ਜਾਂਦੇ ਹਾਂ, ਤੁਸੀਂ ਜਾਂਦੇ ਪੱਤਰਕਾਰ ਭਾਈ ਹੋ, ਇੰਨਾ ਇੰਨਾ ਹੈ, ਇੰਨਾ ਹੈ ਉੱਥੇ ਸਿਕਿਉਰਿਟੀ ਕੋਈ? ਠੀਕ ਹੈ, ਨਾਲੇ ਉੱਥੇ ਕਹਿੰਦੇ ਡਰੋਨ ਨਾਲ ਕੋਈ ਕੀ ਆਈ ਜਾਂਦਾ ਬਾਹਰੋਂ ਕੁਛ, ਕੋਈ ਹੈ ਇੰਨਾ ਜਿੰਨਾ ਇੱਥੇ ਇਹਨਾਂ ਨੇ ਕਰਤਾ? ਇਹਨਾਂ ਨੇ ਤਾਂ ਟਕਰਾਅ ਦੀ ਸਥਿਤੀ ਪੈਦਾ ਆਪ ਕੀਤੀ ਹੈ ਤੇ ਕਿਸਾਨ ਪੀਸਫੁਲੀ ਹੈ, ਸ਼ਾਂਤੀ ਨਾਲ ਕਿਸਾਨ। ਹੁਣ ਅਸੀਂ ਤਾਂ ਟਰਾਲੀਆਂ 'ਚ ਬੈਠੇ ਹਾਂ, ਅਸੀਂ ਸਾਡੇ ਕੋਲ ਦੇਖ ਲੈ ਕੀ ਹੈ, ਫਰੋਲ ਲਓ। ਸਾਡੇ ਕੋਲ ਤਾਂ ਚਾਹ ਵਾਲੀਆਂ ਕੇਤਲੀਆਂ ਹੈ, ਬਿਸਕੁਟ ਹੈ, ਆਟਾ ਹੈ, ਰੋਟੀ ਖਾਣੀ ਅਸੀਂ ਤਾਂ।
ਤਾਂ ਰੋਟੀ ਲਈ ਕਿਸਾਨ ਜਿਹੜਾ ਆਪਦਾ ਢਿੱਡ ਭਰਦਾ ਤੇ ਲੋਕਾਂ ਦੇ
ਇਹਨਾਂ ਨੂੰ ਰੋਟੀ ਵੀ ਅਸੀਂ ਦਿੰਦੇ ਆ। ਹੁਣ ਮੋਦੀ ਖੰਜੂਰਾਂ ਖਾਂਦਾ, ਉਹ ਖਾਂਦਾ ਦੂਜਾ ਖੁੰਬਾਂ, ਕਹਿੰਦੇ ਤਿੰਨ ਚਾਰ ਲੱਖ ਦੀਆਂ ਖੁੰਬਾਂ ਖਾ ਜਾਂਦਾ ਉਹ ਸਾਲ 'ਚ। ਹਾਂ, ਤਾਂ ਕਿਸਾਨ ਹੀ ਪੈਦਾ ਕਰਦਾ ਕਿ ਮੋਦੀ ਦੇ ਉਹ ਕਰਦੇ ਅਡਾਨੀ ਬਾਨੀ।
ਤਾਂ ਦੱਸਣਾ ਚਾਹੀਦਾ ਵੀ ਭਾਈ ਤੂੰ ਸਾਡੀ ਹੀ ਖਾਨਾ।
ਹਾਂ ਹਾਂ, ਦੱਸੀ ਜਾਂਦੇ ਆ, ਹੋਰ ਕਿਵੇਂ ਦੱਸੀਏ, ਦੱਸੀ ਜਾਂਦੇ ਆ।
ਨਾਲੇ ਮਾਈ ਜੀ ਪਿਛਲੇ ਅੰਦੋਲਨ 'ਚ ਲਿਖਤੀ ਮੰਗਾਂ ਬਈ ਯਾਰ, ਐਮਐਸਪੀ ਆ, ਸਵਾਮੀਨਾਥ ਦੀ ਰਿਪੋਰਟ ਆ, ਜਿਹੜੀ ਸਾਡੀਆਂ ਲਿਖਤੀ ਮੰਗਾਂ ਨਹੀਂ ਦੇ ਰਹੇ। ਦੋ ਸਾਲ ਅਸੀਂ ਬਾਰਡਰਾਂ ਤੇ ਡੇਢ ਸਾਲ ਬੈਠ ਕੇ ਆਏ ਹਾਂ, ਉਹ ਤਾਂ ਸਾਡਾ ਮਸਲਾ ਹੱਲ ਕਰਨਾ।
ਪਹਿਲਾਂ ਕਿਸਾਨ ਢੋਲ ਧਮਾਕੇ ਨਾਲ ਮੁੜ ਗਏ ਸੀ, ਕੀ ਲੱਗਦਾ ਹੁਣ ਦੁਬਾਰਾ ਇਸੇ ਮਿੱਠੀ ਗੋਲੀ ਨਾਲ ਮੁੜ ਜਾਣਗੇ?
ਨਹੀਂ ਮੁੜਦੇ
ਨਹੀਂ ਮੁੜਦੇ ਬਈ, ਮੁੜਦੇ ਮੜਦੇ ਨਹੀਂ ਬਾਈ ਜੀ, ਜਿਵੇਂ ਮਰਜ਼ੀ ਬੈਠੇ ਆ, ਕੋਈ ਨਹੀਂ, ਵੇਟ ਕਰਦੇ ਆ ਸਾਡੇ ਲੀਡਰ ਸਾਹਿਬਾਨਾਂ ਦਾ।
ਬਾਈ ਜੀ। ਅਸੀਂ ਕਿਸਾਨਾਂ ਨੂੰ ਵੀ ਬੇਨਤੀ ਕਰਦੇ ਆ ਜਿਹੜੇ ਪਿੰਡਾਂ ਵਾਲੇ ਆ ਬਈ ਕਿਸੇ ਜਥੇਬੰਦੀ ਨਾਲ ਤੁਸੀਂ ਤਾਲੁਕਾਤ ਰੱਖਦੇ ਰੱਖੋ, ਪਰ ਵੱਧ ਤੋਂ ਵੱਧ ਆ ਮੰਨ ਲੈ ਖਨੌਰੀ ਬਾਰਡਰ, ਸ਼ੰਭੂ ਬਾਰਡਰ, ਜਿੱਥੇ ਕਿਸਾਨ ਬੈਠੇ ਆ ਉਹਨਾਂ ਦਾ ਸਾਥ ਦੇਣ ਦਾ ਅੱਜ ਹੱਕ ਬਣਦਾ।
ਕਿਸੇ ਨਾਲ ਵੀ ਨਾ ਰੱਖੋ ਭਲਾਂ ਦੀ, ਕੋਈ ਆਏ ਨਹੀਂ, ਤੁਸੀਂ ਆਪ ਮੁਹਾਰੇ ਆਓ ਯਾਰ।
ਹਾਂ ਹਾਂ, ਕਿਸੇ ਨਾਲ ਨਾ ਰੱਖੋ। ਹਾਂ
ਆ ਕੋਈ ਆਏ ਨਹੀਂ ਵੀ ਆਪਾਂ ਝੰਡਾ ਹੀ ਲਾ ਕੇ ਆਉਣਾ ਕਿਸੇ ਯੂਨੀਅਨ ਦਾ, ਨਾ ਆਪ ਦਾ ਲਾਓ, ਕਿਸਾਨ ਦਾ ਲਾ ਲਓ ਵੀ ਮੈਂ ਕਿਸਾਨ ਆ, ਲਿਖ ਕੇ ਆਓ ਬਸ, ਕੋਈ ਲੋੜ ਨਹੀਂ।
ਹਾਂ, ਕਿਸੇ ਕੋਈ ਆਓ ਵੱਧ ਤੋਂ ਵੱਧ।
ਤਾਂ ਮੈਂ ਕਿਸਾਨ ਹਾਂ, ਮੈਂ ਕਿਸਾਨ ਦਾ ਪੁੱਤਾਂ ਦਾ ਲਗਾਤਾਰ ਜਿੱਥੇ ਸੰਘਰਸ਼ ਚੱਲ ਰਿਹਾ ਤਾਂ ਉੱਥੇ ਹੀ ਕਿਸਾਨਾਂ ਨੇ ਮਿਹਨਤਾਂ ਤਾਂ ਕੀਤੀਆਂ ਨੇ, ਤਾਂ ਇੱਥੇ ਇੱਕ ਆਪਦੀ ਮਿੰਨੀ ਹਾਊਸ ਵੀ ਬਣਾ ਰੱਖਿਆ ਜਿੱਥੇ ਅਸੀਂ ਕਹਿ ਦਈਏ ਹਰ ਇੱਕ ਸੁਵਿਧਾ ਜਿਹੜੀ ਕਿਸਾਨ ਉਪਲਬਧ ਲੈ ਰਹੇ ਨੇ। ਤਾਂ ਜਿੱਥੇ ਕਿਸਾਨ ਢਿੱਡ ਤਾਂ ਭਰਦੇ ਨੇ ਤਾਂ ਉੱਥੇ ਹੀ ਕਿਸਾਨ ਜਿਹੜਾ ਮਿਹਨਤ ਵੀ ਕਰਦੇ ਨੇ। The Punjab first ਦੇ ਲਈ ਖਨੌਰੀ ਤੋਂ ਰਸ਼ਪਿੰਦਰ ਸਿੰਘ ਦੀ ਰਿਪੋਰਟ। ਧੰਨਵਾਦ।